ਹੁਣ ਆਖਦੇ ਆ ਨਾ ਵੀ ਲਾਈਟ ਚੌਵੀ ਘੰਟੇ ਹੋ ਗਈ, ਲਾਈਟ ਚੌਵੀ ਘੰਟੇ ਤਾਂ ਹੋਈ ਹੈ ਬਾਈ ਜੀ ਜੇ ਬਾਦਲ ਵਾਲਿਆਂ ਨੇ ਥਰਮਲ ਲਾਏ ਆ ਤਾਂ, ਗ੍ਰਿਡ ਬਣਾਏ ਆ ਤਾਂ। ਅਕਾਲੀ ਦੀ ਸਰਕਾਰ ਸੀ akalidal ਚ ਹੋ ਗਏ, ਕਾਂਗਰਸ ਦੀ ਸੀ ਕਾਂਗਰਸ ਚ ਹੋ ਗਏ, ਆਪ ਦੀ ਸੀ ਆਪ ਚ ਹੋ ਗਏ, ਕੱਲ੍ਹ ਨੂੰ ਹੋਰ ਆਊਗੀ ਤਾਂ ਹੋਰ ਚ ਹੋ ਜੂਗੀ। ਇਹ ਚੀਜ਼ ਹੈ ਨਹੀਂ ਸਾਡੇ ਕੋਲੇ, ਹਾਰ ਗਏ ਜਿੱਤ ਗਏ। ਬਾਦਲ ਸਾਹਿਬ ਦੀ yaari ਬਾਰੇ ਤਾਂ ਸਾਰੀ ਦੁਨੀਆ ਜਾਣਦੀ ਹੈ, ਭਾਵੇਂ ਉਹ ਚੌਟਾਲੇ ਵਾਲੇ ਹੋਣ, ਭਾਵੇਂ ਜਿਨ੍ਹਾਂ ਨੇ ਬਾਦਲ ਸਾਹਿਬ ਨਾਲ ਜੇਲ੍ਹਾਂ ਕੱਟੀਆਂ ਉਹ ਹੋਣ, ਭਾਵੇਂ ਆਮ ਬੰਦੇ ਹੋਣ। ਤੁਸੀਂ ਵੇਖ ਲਓ ਵੀ ਆਪਣੇ driver ਦੇ ਕਹਿਣ ਤੇ ਬਾਦਲ ਸਾਹਿਬ helicopter ਲੈ ਕੇ ਉਹਦੇ ਘਰੇ ਚਾਹ ਪੀ ਕੇ ਆਏ ਆ। ਇਹ ਹੁੰਦੀ yaari। ਹੁਣ ਜਿਹੜੀ ਮੈਂ helicopter ਦੀ ਗੱਲ ਕਰੀ ਹੈ, ਉਹਦੇ ਵਿੱਚ ਦੋ ਤਰ੍ਹਾਂ ਦੇ ਲੋਕ ਤੁਹਾਨੂੰ ਟੱਕਰਨਗੇ, ਇੱਕ ਚੰਗਾ ਸੋਚਣ ਵਾਲੇ, ਇੱਕ ਮਾੜਾ ਸੋਚਣ ਵਾਲੇ। ਨਰਿੰਜਨ ਸਿੰਘ ਵੀ ਨਾ ਬਾਦਲ ਸਾਹਿਬ ਨਾਲ ਉਦੋਂ ਖੜਿਆ ਸੀ ਜਦੋਂ ਕੋਈ ਨਾ ਨਾਲ ਜਾਣ ਨੂੰ ਤਿਆਰ ਨਹੀਂ ਹੁੰਦਾ ਸੀ, ਉਦੋਂ ਬਾਦਲ ਸਾਹਿਬ ਦੀ ਗੱਡੀ ਚਲਾਉਂਦਾ ਰਿਹਾ ਉਹ। ਬਾਦਲ ਸਾਹਿਬ ਕੋਲ Ambassador ਹੁੰਦੀ ਸੀ bullet proof, D N A ਅੱਸੀ ਚਾਲੀ ਨੰਬਰ ਸੀ ਉਹਦਾ। ਆਪਣੇ ਦੋਸਤ ਦਾ ਪਤਾ ਲੈਣ ਗਏ ਸੀ, ਵੇਖ ਲਓ, ਜਦੋਂ ਪਤਾ ਲੱਗਿਆ ਵੀ ਜ਼ਿਆਦਾ ਬਿਮਾਰ ਹੈ, ਉਹਨਾਂ ਦਾ ਟਰੀਟਮੈਂਟ ਆਪ ਕਰਾਇਆ। ਇਹਨੂੰ ਆਂਹਦੇ yaari ਦੋਸਤੋ, ਇੱਕ ਚੀਫ ਮਿਨਿਸਟਰ ਬੰਦਾ ਹੋਵੇ ਤੇ ਕਿੰਨੇ ਪਿਆਰ ਨਾਲ, ਨਿਮਰਤਾ ਨਾਲ yaari ਨਿਭਾਉਂਦਾ ਹੋਵੇ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੁਸੀਂ ਆਪਣੀਆਂ video ਨੂੰ ਬੜਾ ਪਿਆਰ ਦੇ ਰਹੇ ਹੋ, ਨਜ਼ਾਰੇ ਲਿਆਂਦਾ ਪਿਆ, ਐਂ ਪਿਆਰ ਦਿੰਦੇ ਰਹੋ, ਬੜੀ ਮਨ ਨੂੰ ਖੁਸ਼ੀ ਮਿਲਦੀ ਹੈ ਤੇ ਫਿਰ ਨਵੀਂ ਤੋਂ ਨਵੀਂ ਚੀਜ਼ ਬੰਦੇ ਦਾ ਕਰਨ ਨੂੰ ਜੀਅ ਵੀ ਕਰਦਾ ਹੈਗਾ, ਕਿਉਂਕਿ ਜਦੋਂ ਫਿਰ ਹੌਸਲਾ ਮਿਲਦਾ ਨਾ, ਜਦੋਂ ਤੁਸੀਂ ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਵੱਧ ਵਿਊ ਆਉਂਦੇ ਆ, ਫਿਰ ਬੰਦੇ 'ਚ ਉਨੀ ਐਨਰਜੀ ਬੂਸਟ ਹੁੰਦੀ ਹੈ। ਤੁਹਾਡੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਤੁਹਾਨੂੰ ਨਵੇਂ ਨਵੇਂ ਕਿੱਸੇ ਸੁਣਾਵਾਂਗੇ, ਤੇ ਅੱਜ ਇੱਕ ਕਿੱਸਾ ਤੁਹਾਡੇ ਅੱਗੇ ਹੋਰ ਲੈ ਕੇ ਆਏ ਹਾਂ। ਇਹ ਜਿਹੜਾ ਕਿੱਸਾ ਹੈ, ਇਹ ਆਪਣੇ ਸਰਪੰਚ ਸਾਹਿਬ ਆ ਜੀ ਲੂਲਬਾਈ ਤੋਂ, ਜ਼ਿਲ੍ਹਾ ਬਠਿੰਡਾ, ਪਿੰਡ ਲੂਲਬਾਈ, ਜਗਜੀਤ ਸਿੰਘ ਜੀ। ਉਹਨਾਂ ਨੇ ਪਹਿਲਾਂ ਕਮੈਂਟ ਕਰਿਆ ਸੀ, ਫਿਰ ਮੈਂ ਉਹਨਾਂ ਨੂੰ ਫੋਨ ਕਰਿਆ, ਫਿਰ ਉਹਨਾਂ ਨੇ ਮੈਨੂੰ ਕਿੱਸਾ ਸੁਣਾਇਆ। ਕਿੱਸਾ ਮੈਂ ਪਹਿਲਾਂ ਸੁਣਿਆ ਵੀ ਸੀਗਾ ਪਰ ਪੂਰਾ ਨਹੀਂ ਮੈਨੂੰ ਪਤਾ ਸੀ, ਫਿਰ ਉਹਨਾਂ ਨੇ ਮੈਨੂੰ ਦੱਸਿਆ, ਮੈਨੂੰ ਬੜਾ ਵਧੀਆ ਲੱਗਿਆ, ਤੁਹਾਨੂੰ ਵੀ ਪਸੰਦ ਆਊਗਾ। ਤੇ ਤੁਹਾਨੂੰ ਸੁਣਾਉਣੇ ਆ ਜੀ ਬਾਦਲ ਸਾਹਿਬ ਦਾ ਇੱਕ ਬਹੁਤ ਖੂਬਸੂਰਤ ਕਿੱਸਾ, ਇੱਕ ਮਤਲਬ ਚੀਫ ਮਿਨਿਸਟਰ ਦੀ driver ਨਾਲ yaari ਦਾ ਕਿੱਸਾ। yaari ਪਿੱਛੇ helicopter ਤੱਕ ਉਹਦੇ ਪਿੰਡ ਲੈ ਗਏ ਸੀ, ਚੌਪਰ। ਤੇ ਚਲੋ ਹੁਣ ਆਪਾਂ ਵੱਧਦੇ ਹਾਂ ਜੀ ਅੱਜ ਦੀ video ਵੱਲ। ਤੁਹਾਨੂੰ ਦੋਸਤੋ ਪਤਾ ਹੀ ਆ ਵੀ ਬਾਦਲ ਸਾਹਿਬ ਦੀ ਜਿਹੜੀ yaari ਸੀ ਨਾ, ਉਹ ਬਹੁਤ ਪੱਕੀ ਸੀ। ਆਖਦੇ ਨਾ ਫੱਟੇ ਦੇ ਗੱਡੇ ਕਿੱਲ ਵਰਗੀ ਸੀ। ਜਿਹੜੇ ਜਿਹੜੇ ਬੰਦੇ ਨਾਲ ਬਾਦਲ ਸਾਹਿਬ ਦੀ yaari ਸੀ, ਉਹ ਬੰਦਾ, ਉਸ ਬੰਦੇ ਨੂੰ ਪਤਾ ਹੈ ਵੀ ਬਾਦਲ ਸਾਹਿਬ ਵੀ ਕਿੱਡੇ ਪੱਕੇ ਸੀ yaari ਦੇ। ਭਾਵੇਂ ਤੁਸੀਂ ਅੱਧੀ ਰਾਤ ਨੂੰ ਬੋਲ ਮਾਰ ਲਓ, ਚੀਫ ਮਿਨਿਸਟਰ ਸੀ, ਜਮਾਂ ਤਿਆਰ ਸੀਗੇ। ਆਪਦੇ ਦੋਸਤਾਂ ਦੇ ਨਾਂ, ਕਹਿਣ ਦੀ ਗੱਲ ਨਹੀਂ, ਇਕੱਲੇ ਇਕੱਲੇ ਬੰਦੇ ਦਾ ਨਾਮ ਮੂੰਹ ਜ਼ਬਾਨੀ ਯਾਦ ਹੋਊਗਾ। ਭਾਵੇਂ ਉਹ ਚੌਟਾਲੇ ਵਾਲੇ ਹੋਣ, yaari ਨਿਭਾਉਣ 'ਚ ਉਹਨਾਂ ਨਾਲ ਵੀ ਪੂਰੀ ਨਿਭਾਈ ਹੈ, ਭਾਵੇਂ ਬਾਦਲ ਸਾਹਿਬ ਨੇ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਉਹਨਾਂ ਨਾਲ yaari ਪੂਰੀ ਨਿਭਾਈ ਹੈ, ਭਾਵੇਂ ਆਮ ਬੰਦਾ ਤੇ ਭਾਵੇਂ ਜਿਨ੍ਹਾਂ ਨੇ ਮਤਲਬ ਬਾਦਲ ਸਾਹਿਬ ਨੂੰ ਵੋਟ ਪਾਈ ਹੈ, ਸਪੋਰਟ ਕਰੀ ਹੈ, ਹਰੇਕ ਦੀ ਕਦਰ ਕਰੀ ਹੈ ਬਾਦਲ ਸਾਹਿਬ ਨੇ।
ਜਿੰਨਾ ਚਿਰ ਬਾਦਲ ਸਾਹਿਬ ਦੇ ਹੱਥ 'ਚ ਕਮਾਂਡ ਰਹੀ ਹੈ, ਬਾਦਲ ਸਾਹਿਬ ਹਰੇਕ ਬੰਦੇ ਨੂੰ ਨਾਂ ਦੇ ਨਾਲ ਜਾਣਦੇ ਸੀ, ਸਭ ਜਾਣਦੇ ਆ। ਤੇ ਅੱਜ ਬਾਦਲ ਸਾਹਿਬ ਦੀ yaari ਦਾ ਕਿੱਸਾ ਹੀ ਤੁਹਾਨੂੰ ਸੁਣਾਉਣੇ ਆ। ਇਹਦੇ ਵਿੱਚ ਦੋ ਸਟੋਰੀਆਂ ਤੁਹਾਨੂੰ ਦੋਨੇ ਸੁਣਾਉਣੇ ਆ। ਪਹਿਲੀ ਸਟੋਰੀ ਹੈ ਜੀ ਬਾਦਲ ਸਾਹਿਬ ਦੇ driver ਦੀ। ਬਾਦਲ ਸਾਹਿਬ ਨੇ ਇੱਕ driver ਹੁੰਦਾ ਸੀ ਬਹੁਤ ਚਿਰ ਪਹਿਲਾਂ, ਸਾਰੇ ਜਾਣਦੇ ਹੀ ਆ, ਨਰਿੰਜਨ ਸਿੰਘ, ਜੋ ਘਨਾਂਗਣੇ ਪਿੰਡ ਤੋਂ ਸੀਗੇ, ਘਨਾਂਗਣਾ ਪਿੰਡ ਹੈ ਉੱਥੋਂ ਸੀਗੇ। ਤੇ ਉੱਨੀ ਸੌ ਸਤਾਨਵੇਂ ਤੋਂ ਪਹਿਲਾਂ ਤੁਹਾਨੂੰ ਪਤਾ ਹੀ ਹੈ ਵੀ ਪੰਜਾਬ ਦੇ ਹਾਲਾਤ ਕੀ ਹੁੰਦੇ ਸੀਗੇ, ਨੱਬੇ ਤੋਂ ਪਹਿਲਾਂ ਹੀ ਲਾ ਲਓ, ਤੇ ਕਿਹੜੇ ਹਾਲਾਤਾਂ 'ਚ ਪੰਜਾਬ ਉਦੋਂ ਲੰਘ ਰਿਹਾ ਸੀਗਾ ਤੁਹਾਨੂੰ ਸਭ ਨੂੰ ਪਤਾ ਹੈ। ਉਸ ਦੌਰ ਦੇ ਵਿੱਚ ਬਾਦਲ ਸਾਹਿਬ ਨਾਲ driver ਹੁੰਦਾ ਸੀਗਾ ਨਰਿੰਜਨ ਸਿੰਘ। ਨਰਿੰਜਨ ਸਿੰਘ ਮਾੜੇ ਸਮੇਂ ਦੇ ਵਿੱਚ ਬਾਦਲ ਸਾਹਿਬ ਨਾਲ ਡਰਾਈਵਰੀ ਕਰਦਾ ਰਿਹਾ, ਜੋ ਬਹੁਤ ਵੱਡੀ ਗੱਲ ਹੈ। ਉਹਨਾਂ ਟਾਈਮਾਂ ਦੇ ਵਿੱਚ ਕੋਈ ਕਿਸੇ ਨਾਲ ਤੁਰਦਾ ਨਹੀਂ ਸੀਗਾ ਤੇ ਗੱਡੀ ਚਲਾਉਣੀ ਤਾਂ ਫਿਰ ਵੀ ਬਹੁਤ ਵੱਡੀ ਗੱਲ ਹੈ। ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਜੀ ਸਰਕਾਰ ਬਣਦੀ ਹੈ ਸ਼੍ਰੋਮਣੀ akalidal badal ਦੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ ਬਣਦੇ ਆ ਪੰਜਾਬ ਦੇ। ਉਹ ਤੋਂ ਪਹਿਲਾਂ ਜੀ ਜਿਹੜਾ ਨਰਿੰਜਨ driver ਸੀ ਉਹ ਪ੍ਰਾਈਵੇਟ driver ਰੱਖਿਆ ਸੀ ਬਾਦਲ ਸਾਹਿਬ ਨੇ। ਤੇ ਉਹ ਤੋਂ ਬਾਅਦ ਬਾਦਲ ਸਾਹਿਬ ਨਾਲ ਇੰਨੇ ਸਾਲ ਰਿਹਾ ਤਾਂ yaari ਪਾਈ ਜਾਂਦੀ ਹੈ। ਬਾਦਲ ਸਾਹਿਬ ਤਾਂ ਬੰਦੇ ਨੂੰ ਦੇਖ ਕੇ ਪਰਖ ਲੈਂਦੇ ਆ, ਕਿਉਂਕਿ ਇੰਨੇ ਬੰਦੇ, ਇੰਨੇ ਫੇਸਾਂ ਨੂੰ ਰੋਜ਼ ਫੇਸ ਕਰਨਾ, ਦੇਖਣਾ, ਤੇ ਬੰਦੇ ਦੇ ਚਿਹਰੇ ਤੋਂ ਪਤਾ ਲੱਗ ਜਾਂਦਾ ਬੰਦਾ ਕਿੰਨਾ ਕੁ ਇਮਾਨਦਾਰ ਹੈ, ਕਿੰਨਾ ਕੁ ਸਹੀ ਹੈ। ਕਿਉਂਕਿ ਬਾਦਲ ਸਾਹਿਬ ਦਾ ਐਕਸਪੀਰੀਅੰਸ ਵੀ ਦੇਖੋ ਕਿੱਡਾ ਵੱਡਾ ਸੀਗਾ। ਜਿਹੜੇ ਬੰਦੇ ਨੇ ਮਤਲਬ ਪਾਰਟੀਸ਼ਨ ਵੇਖ ਲਈ india ਦੀ, ਸਭ ਕੁਛ ਹੀ ਵੇਖਿਆ, ਕੀ ਨਹੀਂ ਵੇਖਿਆ ਤੁਸੀਂ ਵੇਖ ਲਓ। ਲਾਹੌਰ ਤੋਂ ਹੀ ਸਟੱਡੀ ਕਰੀ ਵੀ ਹੈ, ਨੌਲੇਜ ਇੰਨੀ ਜ਼ਿਆਦਾ ਹੈ, ਤਜਰਬਾ ਇੰਨਾ ਜ਼ਿਆਦਾ ਹੈ, ਤਾਂ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਇਹਨਾਂ ਚੀਜ਼ਾਂ ਦਾ, ਹਿਸਾਬ ਕਿਤਾਬ ਆ ਹੀ ਜਾਂਦਾ punjabi 'ਚ ਆਪਾਂ ਕਹਿ ਲਈਏ। ਅਤੇ ਨਰਿੰਜਨ ਸੀ ਪ੍ਰਾਈਵੇਟ driver. ਅਤੇ ਜਦੋਂ ਸਰਕਾਰ ਬਣਦੀ akalidal ਦੀ, ਤਾਂ ਫਿਰ ਸੁਭਾਵਿਕ ਜਿਹੀ ਗੱਲ ਹੈ, ਸਿਕਿਉਰਿਟੀ ਰੀਜਨ ਕਰਕੇ ਜਿਹੜੇ ਉਹਨਾਂ ਦੇ ਹੈੱਡ ਹੋਣੇ ਸਿਕਿਉਰਿਟੀ ਦੇ, ਉਹਨਾਂ ਨੇ ਜੀ ਨਰਿੰਜਨ ਨੂੰ ਹਟਾ ਤਾ ਸਿਕਿਉਰਿਟੀ ਤੋਂ, ਉਹ ਮਤਲਬ ਡਰਾਈਵਰੀ ਤੋਂ ਹਟਾ ਤਾ। ਉਹਨਾਂ ਨੇ ਫਿਰ ਸਰਕਾਰੀ driver ਜਿਹੜਾ ਬਾਦਲ ਸਾਹਿਬ ਨੂੰ ਦੇ ਤਾ। ਅਤੇ ਸਰਕਾਰੀ driver ਬਾਦਲ ਸਾਹਿਬ ਕੋਲ ਆ ਗਿਆ। ਨਰਿੰਜਨ ਜੀ ਡਰਾਈਵਰੀ ਤੋਂ ਹਟ ਗਏ। ਅਤੇ ਵੈਸੇ ਉਹ ਕੋਠੀ ਆਉਂਦੇ ਜਾਂਦੇ ਰਹਿੰਦੇ ਸੀ, ਕਿਉਂਕਿ yaari ਸੀ ਬਾਦਲ ਸਾਹਿਬ ਨਾਲ, ਪਿਆਰ ਪੈ ਗਿਆ, ਇੰਨੇ ਸਾਲ ਗੱਡੀ ਚਲਾਈ ਹੈ ਮਾੜੇ ਟਾਈਮ 'ਚ। ਅਤੇ ਬਾਦਲ ਸਾਹਿਬ ਨੇ ਵੀ ਕਦੇ ਐਂ ਨਹੀਂ ਸੋਚਿਆ ਸੀਗਾ ਵੀ ਵੀ ਕਿਵੇਂ ਹਟ ਕਿਵੇਂ ਗਿਆ, ਕੀ ਕਹਾਣੀ ਹੈ। ਬਾਦਲ ਸਾਹਿਬ ਨੂੰ ਐਂ ਸੀ ਵੀ ਆਪਣਾ ਭਰਾ ਆਉਂਦਾ ਜਾਂਦਾ ਰਹਿੰਦਾ, ਮਿੱਤਰ ਹੈ, ਵੀ ਵੀ ਸ਼ਾਇਦ ਨਹੀਂ ਨਰਿੰਜਨ ਡਰਾਈਵਰੀ ਕਰਨੀ ਚਾਹੁੰਦਾ ਹੋਣਾ। ਅਤੇ ਜੀ ਸਮਾਂ ਬੀਤਦਾ ਗਿਆ, ਨਰਿੰਜਨ ਦੇ ਦਿਲ 'ਚ ਇਹ ਗੱਲਾਂ ਸੀਗੀਆਂ ਵੀ ਮੈਂ ਮਾੜੇ ਟਾਈਮ 'ਚ ਬਾਦਲ ਸਾਹਿਬ ਦੇ ਨਾਲ ਰਿਹਾ ਹੈਗਾ ਅਤੇ ਮੈਂ ਹੁਣ ਵੀ ਰਹਿਣਾ ਚਾਹੁੰਦਾ। ਉਹਦੇ ਦਿਲ 'ਚ ਸੀਗੀਆਂ ਗੱਲਾਂ, ਪਰ ਉਹਨੇ ਕਦੇ ਕਰੀਆਂ ਨਹੀਂ ਬਾਦਲ ਸਾਹਿਬ ਕੋਲੇ। ਅਤੇ ਇੱਕ ਦਿਨ ਜੀ ਚਲੋ ਅਕਸਰ ਬੰਦੇ ਦਾ ਮਨ ਕਿਸੇ ਦਿਨ ਭਰ ਹੀ ਜਾਂਦਾ ਅਤੇ ਉਹ ਕੋਠੀ ਗਿਆ ਬਾਦਲ ਸਾਹਿਬ ਦੀ। ਬਾਦਲ ਸਾਹਿਬ ਨੂੰ ਆਂਹਦਾ ਜੀ ਵੀ ਚੰਗਾ ਨਹੀਂ ਹੋਇਆ। ਉਹ ਕਹਿੰਦੇ ਕੀ ਹੋ ਗਿਆ ਨਰਿੰਜਨਾ? ਕਹਿੰਦਾ ਜੀ ਮੈਂ ਇੰਨੇ ਸਾਲ ਮਾੜੇ ਟਾਈਮ 'ਚ ਤੁਹਾਡੇ ਨਾਲ ਡਰਾਈਵਰੀ ਕਰੀ ਹੈ, ਜਦੋਂ ਮਤਲਬ ਕੋਈ ਬੰਦਾ ਹੀ ਸੇਫ ਨਹੀਂ ਸੀ, ਕੋਈ ਨਾਲ ਜਾ ਕੇ ਨਹੀਂ ਰਾਜੀ ਸੀ, ਮੈਂ ਉਹਨਾਂ ਟਾਈਮਾਂ 'ਚ ਰਾਤ ਨੂੰ ਦਿਨੇ ਗੱਡੀ ਚਲਾਉਂਦਾ ਰਿਹਾ ਅਤੇ ਮੈਂ ਹੁਣ ਵੀ ਤੁਹਾਡੇ ਨਾਲ car ਚਲਾਉਣਾ ਚਾਹੁੰਦਾ ਐਜ਼ ਅ driver. ਅਤੇ ਬਾਦਲ ਸਾਹਿਬ ਕਹਿੰਦੇ ਗੱਲ ਹੀ ਕੋਈ ਨਹੀਂ। ਅਤੇ ਬਾਦਲ ਸਾਹਿਬ ਨੂੰ ਤਾਂ ਐਂ ਸੀ ਨਾ ਕਿ ਵੈਸੇ ਨਹੀਂ ਕਰਨੀ ਚਾਹੁੰਦਾ। ਅਤੇ ਬਾਦਲ ਸਾਹਿਬ ਨੇ ਫਿਰ ਨਾਲ ਦੀ ਨਾਲ ਸਿਕਿਉਰਿਟੀ ਨੂੰ ਕਹਿ ਕੇ ਵੀ ਨਰਿੰਜਨ ਨੂੰ ਦੂਰੀਆ driver ਰੱਖ ਲਿਆ ਆਪਦਾ।
ਤੇ ਉਹ ਦੋ ਹਜ਼ਾਰ ਸੱਤ ਦੇ ਵਿੱਚ ਸਰਕਾਰ ਆਈ akalidal ਦੀ ਦੁਬਾਰੇ, ਉਦੋਂ ਵੀ ਨਾਲ ਹੀ ਸੀਗੇ ਨਰਿੰਦਰ ਸਿੰਘ। ਤੇ ਆਹਦੇ ਵੀ ਥੋੜ੍ਹਾ ਸਮਾਂ ਪਹਿਲਾਂ ਹੀ ਉਹ ਮਤਲਬ ਹਟ ਗਏ, ਹਟੇ ਸੀ ਬਾਦਲ ਸਾਹਿਬ ਦੇ ਜਾਣ ਤੋਂ, ਵੀ ਬੜਾ ਚਿਰ ਆਉਂਦੇ ਰਹੇ ਬਾਦਲ ਸਾਹਿਬ ਕੋਲੇ, ਲਿਆਏ ਸੀਗੀ, ਡਰਾਈਵਰ ਛੱਡ ਗਏ ਸੀ ਪਰ ਲਿਆਏ ਸੀਗੀ। ਬਹੁਤ ਇਲੈਕਸ਼ਨ ਮਤਲਬ ਬਾਦਲ ਸਾਹਿਬ ਦੇ ਨਾਲ ਰਹੇ ਆ ਉਹ, ਸਾਰੇ ਜਾਣਦੇ ਨਰਿੰਦਰ ਸਿੰਘ ਨੂੰ। ਤੇ ਚਲੋ ਸਮਾਂ ਹੁੰਦਾ, ਤੇ ਉਹਨਾਂ ਨੇ ਆਪਦਾ ਜਿਹੜਾ ਸਮਾਂ ਸੀ, ਆਪਦੀ ਜੋਬ ਸੀ, ਬੜੀ ਵਧੀਆ ਨਿਭਾਈ ਬਖੂਬੀ ਨਾਲ ਤੇ ਬੜੀ ਇਮਾਨਦਾਰੀ ਨਾਲ ਨਿਭਾਈ। ਤੇ ਇਹ ਜਿਵੇਂ ਤੁਹਾਨੂੰ ਦੱਸਿਆ ਵੀ ਉੱਨੀ ਸੌ ਸਤਾਨਵੇਂ ਦੇ ਵਿੱਚ ਨਾ ਮਤਲਬ ਜਦੋਂ ਸਰਕਾਰ ਆਈ ਹੈ, ਉਹ ਤੋਂ ਪਹਿਲਾਂ ਨਾ ਬਾਦਲ ਸਾਹਿਬ ਕੋਲ ਗੱਡੀ ਜਿਹੜੀ ਹੁੰਦੀ ਸੀ ਉਹ ਹੁੰਦੀ ਸੀ Ambassador, D N A ਅੱਸੀ ਚਾਲੀ ਨੰਬਰ ਸੀ ਗੱਡੀ ਦਾ, ਤੇ ਉਹ ਹੁੰਦੀ ਉਹ ਵੀ ਬੁਲਟ ਪ੍ਰੂਫ ਸੀਗੀ। ਤੇ ਜਦੋਂ ਫਿਰ ਸਰਕਾਰ ਬਣੀ ਹੈ akalidal ਦੀ, ਫਿਰ ਗੱਡੀਆਂ ਮਤਲਬ ਚੇਂਜ ਵੀ ਹੋਈਆਂ, ਹੋਰ ਫਿਰ ਗੱਡੀ ਦੇ ਦਿੱਤੀ ਸੀ ਬਾਦਲ ਸਾਹਿਬ ਨੂੰ। Ambassador ਗੱਡੀ ਸਾਰੀ ਜਿੰਨੇ ਚਿਰ ਵੀ ਚਲਾਈ ਹੈ ਉਹ ਨਰਿੰਜਨ ਨੇ ਚਲਾਈ ਹੈ। ਤੇ ਜਿਵੇਂ ਮੈਂ ਦੱਸਿਆ ਵੀ yaari ਬੜੀ ਸੀ, ਤਾਂ ਨਰਿੰਜਨ ਇੱਕ ਦਿਨ ਬਾਦਲ ਸਾਹਿਬ ਨੂੰ ਆਂਹਦਾ ਕਿ ਸਵਾਦ ਤਾਂ ਤਾਂ ਆਉਂਦਾ ਜੀ ਜੇ ਤੁਸੀਂ helicopter 'ਤੇ ਮੇਰੇ ਪਿੰਡ ਜਾਓ ਤੇ ਉੱਥੇ ਚਾਹ ਪੀ ਕੇ ਆਓ। ਤੇ ਬਾਦਲ ਸਾਹਿਬ ਕਹਿੰਦੇ ਕੋਈ ਗੱਲ ਨਹੀਂ। ਬਾਦਲ ਸਾਹਿਬ ਨੇ ਨਰਿੰਜਨ ਨੂੰ ਨਾਲ ਬਹਾਇਆ helicopter 'ਤੇ ਤੇ ਉਹਦੇ ਪਿੰਡ ਗਏ, ਜਿਹੜਾ ਪਿੰਡ ਮੈਂ ਸੁਣਿਆ ਘਨਾਂਗਣਾ ਹੀ ਹੈ, ਸ਼ਾਇਦ ਘਨਾਂਗਣਾ ਹੀ ਹੈ। ਉੱਥੇ ਉਤਰੇ, ਉਹਨਾਂ ਨੇ ਉੱਥੇ ਚਾਹ ਪੀਤੀ ਤੇ ਫਿਰ ਆਪਣੇ ਨਰਿੰਜਨ ਦੀ ਬਹਿ ਬਹਿ ਹੋ ਗਈ ਸਾਰੇ ਪਾਸੇ। ਵੀ ਤੁਸੀਂ ਵੇਖ ਲਓ, ਇੱਕ driver ਨੇ ਕਿਹਾ ਵੀ ਬਾਦਲ ਸਾਹਿਬ ਨਜ਼ਾਰਾ ਤਾਂ ਤਾਂ ਆਊਗਾ ਵੀ ਜੇ ਤੁਸੀਂ ਮੇਰੇ ਪਿੰਡ ਜਾਓ, ਦੇਖ ਲਓ ਚੀਫ ਮਿਨਿਸਟਰ helicopter 'ਤੇ, ਤੇ ਮੇਰੇ ਘਰੋਂ ਚਾਹ ਪੀ ਕੇ ਆਓ। ਤੇ ਫਿਰ ਬਾਦਲ ਸਾਹਿਬ ਗਏ ਜੀ helicopter 'ਤੇ, ਉਹਨੂੰ ਨਾਲ ਬਹਾ ਕੇ ਚਾਹ ਪੀ ਕੇ ਆਏ। ਇਹਨੂੰ ਆਂਹਦੇ yaari, ਦੇਖ ਲਓ ਬਹੁਤ ਵੱਡੀ ਗੱਲ ਹੈ। ਇਹ ਚੀਜ਼ ਦਰਸਾਉਂਦਾ ਹੈ ਵੀ ਚੀਫ ਮਿਨਿਸਟਰ ਦਾ ਆਮ ਬੰਦੇ ਨਾਲ ਵਿਵਹਾਰ ਕਿਹੋ ਜਿਹਾ ਸੀਗਾ, ਵਰਤ ਵਰਤੇਵਾਂ ਕਿਹੋ ਜਿਹਾ ਸੀਗਾ, ਪਿਆਰ ਕਿਹੋ ਜਿਹਾ ਸੀ ਆਮ ਲੋਕਾਂ ਨਾਲ। ਇਹਨੂੰ ਆਂਹਦੇ ਬਾਦਲ ਸਾਹਿਬ। ਤੇ ਇਹ ਤਾਂ ਬਥੇਰੇ ਕਿੱਸੇ yaari ਦੇ ਆ। ਹੁਣ ਆਪਾਂ ਜਿਵੇਂ ਜਿਵੇਂ ਮੈਨੂੰ ਮਤਲਬ ਮੈਂ ਲੋਕਾਂ ਨੂੰ ਰਿਕੁਐਸਟ ਕਰੀ ਵੀ ਹੈ ਵੀ ਮੈਂ ਕਿਹਾ ਮੈਨੂੰ ਤੁਸੀਂ ਦੱਸਿਓ ਵੀ ਹੁਣ ਵੀ ਐ ਨਾ ਬਾਦਲ ਸਾਹਿਬ ਦੇ ਜ਼ਿਆਦਾਤਰ ਕਿੱਸੇ ਤਾਂ ਮੇਰੀ ਸੁਰਤ ਤੋਂ ਪਹਿਲਾਂ ਦੇ ਆ, ਪੁਰਾਣੇ ਬੰਦੇ ਵੱਧ ਜਾਣਦੇ ਬਾਦਲ ਸਾਹਿਬ ਨੂੰ, ਜਿੰਨੇ ਕੁ ਮੈਨੂੰ ਪਤਾ ਉਹ ਤੁਹਾਨੂੰ ਦੱਸ ਹੀ ਦਿੰਦਾ ਹੁੰਦਾ। ਤੇ ਬਾਕੀ ਮੈਂ ਲੋਕਾਂ ਨੂੰ ਹੁਣ ਵੀ ਰਿਕੁਐਸਟ ਕਰਦਾ, ਜੇ ਕਿਸੇ ਨੂੰ ਹੋਰ ਵੀ ਪਤਾ ਨਾ, ਜਿਵੇਂ ਅੱਜ ਬਾਈ ਜੀ ਨੇ ਦੱਸਿਆ ਗਿਆ, ਸਰਪੰਚ ਸਾਹਿਬ ਨੇ, ਜਗਦੀਸ਼ ਸਿੰਘ ਜੀ ਨੇ ਲੂਲ ਬਾਈ ਤੋਂ, ਤੇ ਹੁਣ ਮੈਨੂੰ ਤੁਸੀਂ ਵੀ ਮੈਸੇਜ ਕਰਿਓ, ਕਮੈਂਟ ਕਰਿਓ, ਥੱਲੇ ਆਪਦਾ ਨੰਬਰ ਭੇਜੋ, ਮੈਂ ਤੁਹਾਨੂੰ ਫੋਨ ਕਰੂੰਗਾ, ਤੁਸੀਂ ਮੈਨੂੰ ਦੱਸਿਓ ਵੀ ਹੋਰ ਵੀ ਇਦੋਂ ਵੀ ਵਧੀਆ ਵਧੀਆ ਕਿੱਸੇ ਜਿਹੜੇ ਹੋਣ ਆਪਾਂ ਲੋਕਾਂ ਤੱਕ ਲੈ ਕੇ ਅੱਗੇ। ਅੱਛਾ ਜੀ, ਚਲੋ ਇਹ ਹੋ ਗਿਆ ਆਪਣਾ driver ਨਾਲ yaari ਦਾ ਕਿੱਸਾ। ਫਿਰ ਤੁਹਾਨੂੰ ਦੱਸਦੇ ਹਾਂ ਜੀ, ਆਪਣੇ ਨਾ ਬਾਦਲ ਸਾਹਿਬ ਨੇ ਮਤਲਬ ਆਦੇ ਆਪਦਾ ਜਿਹੜਾ ਇਲੈਕਸ਼ਨ ਕਰੀਅਰ ਦੀ ਸ਼ੁਰੂਆਤ ਇਲੈਕਸ਼ਨ ਵਾਲੇ ਪੋਲੀਟਿਕਸ ਦੇ ਵਿੱਚ ਗਿੱਦੜਬਾਹੇ ਤੋਂ ਕਰੀ ਸੀ। ਗਿੱਦੜਬਾਹੇ ਤੋਂ ਇਲੈਕਸ਼ਨ ਲੜੇ ਸੀ। ਗਿੱਦੜਬਾਹੇ ਦੇ ਲੋਕਾਂ ਨਾਲ ਵੀ ਬੜਾ ਪਿਆਰ ਸੀ ਬਾਦਲ ਸਾਹਿਬ ਦਾ, ਜਿਵੇਂ ਲੰਬੀ ਦੇ ਲੋਕਾਂ ਨਾਲ ਹੈ। ਤੇ ਗਿੱਦੜਬਾਹੇ ਦੇ ਨਾ ਹੁਸਨਰ ਆਦੇ ਵੀ ਹੁਸਨਰ ਪਿੰਡ ਆ ਨਾਲ ਹੀ ਗਿੱਦੜਬਾਹੇ ਦੇ, ਉੱਥੋਂ ਦੇ ਸਰਪੰਚ ਸੀ ਹਰੀ ਸਿੰਘ, ਜ਼ਿਮੀਂਦਾਰ ਬੰਦੇ ਸੀਗੇ ਉਹ। ਤੇ ਉਹ ਬਿਮਾਰ ਵਾਹਵਾ ਹੋ ਗਏ ਤੇ ਕੋਈ ਅੱਖਾਂ ਦਾ ਸ਼ਾਇਦ ਕੋਈ ਆਪਰੇਸ਼ਨ ਹੋਣਾ ਸੀ ਉਹਨਾਂ ਦਾ। ਤੇ ਬਾਦਲ ਸਾਹਿਬ ਗਏ ਜੀ ਪਤਾ ਲੈਣ। ਬਾਦਲ ਸਾਹਿਬ ਤੁਹਾਨੂੰ ਪਤਾ ਹੀ ਹੈ, ਕੋਈ ਬਿਮਾਰ ਹੋ ਤਾਂ ਵੈਸੇ ਬਿਮਾਰ ਹੋਣ ਤਾਂ ਪਤਾ ਲੈਣ ਆਏ ਜਾਂਦੇ ਪਿੰਡ 'ਚ, ਯਾਰ ਦੋਸਤ ਹੋਣ ਤਾਂ ਫਿਰ ਬਹੁਤ ਵੱਡੀ ਗੱਲ ਹੈ।
ਪਤਾ ਲੈਣ ਗਏ, ਪੁੱਛਿਆ ਵੀ ਹਾਂ ਹਾਲ ਚਾਲ ਕੀ ਹਾਲ ਹੈ। ਫਿਰ ਉਹਨਾਂ ਨੇ ਕਹਾਣੀ ਦੱਸੀ ਹੋਣੀ ਕੋਈ ਆਪਦੀ। ਕਹਿੰਦੇ ਇਹ ਬਾਦਲ ਸਾਹਿਬ ਨੇ ਫਿਰ ਆਪਦੇ ਬੰਦੇ ਭੇਜ ਕੇ ਨਾਲ ਦੀ ਨਾਲ ਆਪਦੇ ਯਾਰ ਦੋਸਤ ਦਾ ਇਲਾਜ ਕਰਾਇਆ ਅੱਖਾਂ ਦਾ। ਐਂ ਆ। ਨਹੀਂ ਅੱਜ ਕੱਲ੍ਹ ਭਾਵੇਂ ਕਿਸੇ ਕੋਲ ਕਿੰਨਾ ਹੀ ਪੈਸਾ ਹੈ, ਭਾਵੇਂ ਕਿਸੇ ਅਹੁਦੇ 'ਤੇ ਕੋਈ ਚੁੰਡੀ ਨਹੀਂ ਵਢਾਉਂਦਾ। ਅਤੇ ਉਹਨਾਂ ਦਾ ਸਰਪੰਚ ਸਾਹਿਬ ਦਾ, ਹੁਸਨਰ ਵਾਲਿਆਂ ਦਾ, ਬਾਦਲ ਸਾਹਿਬ ਨੇ ਟਰੀਟਮੈਂਟ ਕਰਾਇਆ ਵਧੀਆ, ਚੰਗੇ ਡਾਕਟਰ ਤੋਂ ਇਲਾਜ ਕਰਾਇਆ। ਅਤੇ ਬਾਕੀ ਮੈਂ ਹੋ ਸਕਿਆ ਤਾਂ ਉਹਨਾਂ ਦੇ ਪਿੰਡ ਵੀ ਕਿਸੇ ਨਾਲ ਗੱਲ ਕਰੂੰਗਾ, ਤੁਹਾਨੂੰ ਚੰਗੀ ਤਰ੍ਹਾਂ ਹੀ ਮੈਂ ਦੱਸੂੰਗਾ ਪੂਰੀ ਕਹਾਣੀ, ਪੂਰੀ ਸਟੋਰੀ। ਅਤੇ ਆਪਣੇ ਬਸ ਦੱਸਣ ਦਾ ਮਕਸਦ ਇਹੀ ਹੈ ਵੀ ਬਥੇਰੀਆਂ ਗੱਲਾਂ ਜਿਹੜੀਆਂ ਜਿਹੜੇ ਹੋਣ ਵਾਲੇ ਆ ਬੱਚੇ ਆ, ਜਿਨ੍ਹਾਂ ਦਾ ਜਨਮ ਮਤਲਬ ਹੋਇਆ ਹੈਗਾ ਦੋ ਹਜ਼ਾਰ ਚਾਰ ਪੰਜ ਤੋਂ ਬਾਅਦ ਬਾਅਦ, ਉਹਨਾਂ ਨੂੰ ਇਹ ਚੀਜ਼ਾਂ ਬਾਰੇ ਪਤਾ ਹੀ ਨਹੀਂ ਆ। ਉਹਨਾਂ ਨੂੰ ਤਾਂ ਉਹ ਚੀਜ਼ ਪਤਾ ਜੋ ਉਹਨਾਂ ਨੂੰ ਹੁਣ ਦਿਖਾਈ ਜਾਂਦੀ ਹੈ। ਜਿੰਨਾ ਤੁਸੀਂ ਗਲਤ ਦਿਖਾ ਰਹੇ ਹੋ ਨਾ, ਇੰਨੀ ਗਲਤ ਗੱਲ ਹੈ ਨਹੀਂ। ਬਾਦਲ ਸਾਹਿਬ ਨੇ ਪੰਜਾਬ ਵਾਸਤੇ ਬਹੁਤ ਕੁਛ ਕਰਿਆ, ਬਹੁਤ ਜ਼ਿਆਦਾ ਕੁਛ। ਆਪਣੇ ਭੈਣ ਜੀ ਹੈ, ਕਮੈਂਟ ਕਰ ਦਿੰਦੇ ਆਪਣੀ ਹਰੇਕ video ਥੱਲੇ, ਉਹਨਾਂ ਨੂੰ ਬੜੀ ਨੌਲੇਜ ਹੈ, ਬੜੇ ਪੜ੍ਹੇ ਲਿਖੇ ਹੈ। ਬੰਦੇ ਦਾ ਨਾ ਮਤਲਬ ਗੱਲ ਕਰਨ ਦੇ ਲਹਿਜੇ ਤੋਂ, ਜਿਵੇਂ ਉਹ ਲਿਖਦੇ ਆ, ਲਿਖਤ ਤੋਂ ਪਤਾ ਲੱਗ ਜਾਂਦਾ ਵੀ ਬੰਦੇ ਨੂੰ ਕਿੰਨੀ ਕੁ ਨੌਲੇਜ ਹੈ। ਤੁਸੀਂ ਵੇਖ ਲਓ ਵੀ ਉਹਨਾਂ ਨੇ ਬਹੁਤ ਸਾਰੇ ਥੱਲੇ ਗੱਲਾਂ ਕਰੀਆਂ, ਮੈਂ ਵਿਹਲੇ ਟਾਈਮ ਤੁਹਾਨੂੰ ਦੱਸੂੰਗਾ। ਸਭ ਤੋਂ ਵੱਡੀ ਗੱਲ ਤੁਸੀਂ ਲਾ ਲਓ ਹਿਸਾਬ ਵੀ ਹੁਣ ਆਦੇ ਬਿਜਲੀ ਚੌਵੀ ਘੰਟੇ ਹੈ। ਚੌਵੀ ਘੰਟੇ ਪਤਾ ਕਿਉਂ ਹੈ? ਜੇ ਥਰਮਲ ਬਣੇ ਆ ਤਾਂ ਤਾਂ ਚੌਵੀ ਘੰਟੇ ਆ। ਥਰਮਲ ਬਣਾਏ ਕਿਹਨੇ ਤੁਹਾਨੂੰ ਪਤਾ ਹੈ? ਬਾਦਲ ਵਾਲਿਆਂ ਨੇ ਬਹੁਤ ਕੁਛ ਕਰਿਆ ਯਾਰ ਬਾਦਲ ਵਾਲਿਆਂ ਨੇ। ਤੁਸੀਂ ਜਿਹੜੇ ਨਵੇਂ ਆ ਉਹਨਾਂ ਨੂੰ ਤਾਂ ਪਤਾ ਨਹੀਂ, ਤੁਸੀਂ ਪੁੱਛੋ ਆਪਦੇ ਬਜ਼ੁਰਗਾਂ ਨੂੰ ਵੀ ਕੀ ਕੁਛ ਕਰਿਆ। ਹਜੇ ਵੀ ਲੋਕ ਯਾਦ ਕਰਦੇ ਆ ਬਾਦਲ ਸਾਹਿਬ ਨੂੰ, ਜਿਹੜੇ ਜਿਹੜੇ ਬਾਦਲ ਸਾਹਿਬ ਨੂੰ ਮਿਲੇ ਵੇ ਆ। ਉਹ ਯਾਰ ਉਹ ਯਾਰੀਆਂ ਤੁਸੀਂ ਵੇਖੋ ਯਾਰ, ਗਰੀਬ ਬੰਦਿਆਂ ਨਾਲ ਬੜੀਆਂ ਯਾਰੀਆਂ ਸੀ ਬਾਦਲ ਸਾਹਿਬ ਦੀਆਂ ਯਾਰ। ਪਿੰਡ ਪਿੰਡ ਨਾ, ਪਿੰਡ ਪਿੰਡ ਮਸਾਲਾ, ਤੁਸੀਂ ਪਿੰਡ ਪਿੰਡ ਜਾ ਕੇ ਪੁੱਛੋ ਜਿੱਥੇ ਇੱਥੇ ਬਾਦਲ ਸਾਹਿਬ ਜਾਂਦੇ ਸੀ, ਪਿੰਡ ਪਿੰਡ ਲੋਕ ਨਾ ਤਾਰੀਫ ਹੀ ਕਰਨਗੇ, ਦੱਸਣਗੇ ਤੁਹਾਨੂੰ। ਹਰ ਪਿੰਡ ਦੇ ਵਿੱਚੋਂ ਤੁਹਾਨੂੰ ਨਵੇਂ ਤੋਂ ਨਵੇਂ ਕਿੱਸੇ ਤੁਹਾਨੂੰ ਮਿਲਣਗੇ ਬਾਦਲ ਸਾਹਿਬ ਦੀ ਯਾਰੀ ਦੇ। ਹੂੰ ਕਦੇ ਕਦੇ ਕਿਸੇ ਨੂੰ ਗਲਤ ਨਹੀਂ ਬੋਲਣਾ, ਕਾਕਾ ਜੀ ਕਹਿ ਕੇ ਗੱਲ ਕਰਨੀ ਹੈ, ਹਰੇਕ ਅਫਸਰ ਨਾਲ ਪਿਆਰ ਨਾਲ ਗੱਲ ਕਰਨੀ ਹੈ। ਹੁਣ ਆਪਾਂ ਅਗਲੀ video ਬਣਾਉਣੀ ਹੈ ਬਾਦਲ ਸਾਹਿਬ ਦੇ ਰਾਜ ਵਿੱਚ ਅਫਸਰ ਮਤਲਬ ਕੀ ਸਥਿਤੀ ਸੀ ਅਫਸਰਾਂ ਦੀ, ਕਿਵੇਂ ਰਹਿੰਦੇ ਸੀ ਉਹ, ਇਹ ਤੁਸੀਂ ਵੇਖਿਓ, ਤੁਹਾਨੂੰ ਪਤਾ ਲੱਗੂਗਾ। ਅਫਸਰ ਹੀ ਬੜੇ ਚੰਗੇ ਹੁੰਦੇ ਆ। ਹੂੰ ਅਤੇ ਹਮੇਸ਼ਾ ਪਿਆਰ ਨਾਲ ਗੱਲ ਕਰਨੀ। ਤੁਸੀਂ ਵੇਖ ਲਓ ਹੁਣ ਸੰਸਦ ਦੇ ਵਿੱਚ ਜਾਂ ਕਿਤੇ ਵੀ ਜਾਂਦੇ, ਬੜੇ ਪਿਆਰ ਨਾਲ, ਨਿਮਰਤਾ ਨਾਲ ਜੀ ਕਹਿ ਕੇ ਗੱਲ ਕਰਨੀ ਆਪ ਤੋਂ ਛੋਟੇ ਨੂੰ। ਅਤੇ ਹੁਣ ਵੇਖ ਲਓ ਤੁਸੀਂ ਕਈ ਥਾਵਾਂ 'ਤੇ ਤਾਂ ਕੁਰਬਲ ਕੁਰਬਲ ਹੋਈ ਜਾਂਦੀ ਹੁੰਦੀ ਹੈ, ਲੱਗਦਾ ਨਹੀਂ। ਤਾਂ ਕਰਕੇ ਦੋਸਤੋ ਮੈਂ ਤਾਂ ਬਸ ਜੋ ਮੈਨੂੰ ਸਰਪੰਚ ਸਾਹਿਬ ਨੇ ਦੱਸਿਆ ਉਹ ਮੈਂ ਤੁਹਾਡੇ ਅੱਗੇ ਲੈ ਕੇ ਆਇਆ, ਅਤੇ ਮੈਂ ਹੋਰਾਂ ਨੂੰ ਵੀ ਆਉਣਾ। ਜੇ ਕਿਸੇ ਨੂੰ ਹੋਰ ਨੂੰ ਵੀ ਕੋਈ ਬਾਦਲ ਸਾਹਿਬ ਦੀਆਂ ਇਹੋ ਜਿਹੀਆਂ ਗੱਲਾਂ ਪਤਾ ਤਾਂ ਮੈਨੂੰ ਜ਼ਰੂਰ ਦੱਸਿਓ, ਤਾਂ ਜੋ ਆਪਾਂ ਜੋ ਲੋਕ ਬਾਦਲ ਸਾਹਿਬ ਨੂੰ ਚਾਹੁੰਦੇ ਆ ਜਾਂ ਜਾਣਦੇ ਆ ਅਤੇ ਆਪਾਂ ਉਹਨਾਂ ਤੱਕ ਲੈ ਕੇ ਅੱਗੇ।
ਤੇ ਬਾਕੀ ਫਿਰ ਮੇਰਾ ਕਿਸੇ ਪਾਰਟੀ ਨੂੰ ਮਾੜਾ ਬੋਲਣ ਦਾ ਕੋਈ ਮਕਸਦ ਨਹੀਂ, ਤੇ ਨਾ ਹੀ ਮੈਂ ਬੋਲਣਾ ਚਾਹੁੰਦਾ। ਤੇ ਮੇਰਾ ਦਿਲੋਂ ਪਿਆਰ ਬਾਦਲ ਸਾਹਿਬ ਨਾਲ ਹੈ, ਬਚਪਨ ਤੋਂ ਮੈਂ ਤਾਂ ਉਹਨਾਂ ਨੂੰ ਮਤਲਬ ਦੇਖਦਾ ਆ, ਤੇ ਜਦੋਂ ਮੇਰੀ ਪਹਿਲੀ ਵੋਟ ਬਣੀ ਸੀ ਮੈਂ ਉੱਧਰ ਹੀ ਪਾਈ ਹੈ ਤੇ ਹੁਣ ਤੱਕ ਪਾਉਂਦਾ ਆ ਰਿਹਾ, ਭਾਵੇਂ ਇਕੱਲੇ ਰਹਿ ਜਾਈਏ, ਸਟੈਂਡ ਤਾਂ ਹੈ ਨਾ। ਐਂ ਨੀਗਾ ਵੀ ਅਕਾਲੀਆਂ ਸਰਕਾਰ ਸੀ akalidal 'ਚ ਹੋ ਗਏ, ਕਾਂਗਰਸ ਦੀ ਸੀ ਕਾਂਗਰਸ 'ਚ ਹੋ ਗਏ, ਆਪ ਦੀ ਸੀ ਆਪ 'ਚ ਹੋ ਗਏ, ਕੱਲ੍ਹ ਨੂੰ ਹੋਰ ਆਊਗੀ ਤਾਂ ਹੋਰ 'ਚ ਹੋ ਜੂਗੀ। ਇਹ ਚੀਜ਼ ਹੈ ਨਹੀਂ ਸਾਡੇ ਕੋਲੇ, ਹਾਰ ਗਏ ਜਿੱਤ ਗਏ। ਅੱਛਾ, ਜੇ ਤੁਸੀਂ ਇੱਕ ਪਾਰਟੀ 'ਚ ਖੜੋਗੇ ਤਾਂ ਹਾਰ ਵੀ ਤੁਹਾਡੀ ਹੋਊਗੀ, ਇਹ ਕਲੀਅਰ ਹੈ। ਐ ਨਹੀਂ ਹਮੇਸ਼ਾ ਜਿੱਤ ਹੀ ਦੇਖੋਗੇ ਤੁਸੀਂ, ਹਾਰੋਗੇ ਵੀ। ਹਾਰ ਨੂੰ ਸਹਿਣ ਕਰਨਾ ਵੀ ਸਿੱਖੋ, ਬਰਦਾਸ਼ਤ ਕਰਨਾ ਵੀ ਸਿੱਖੋ। ਤੇ ਅੱਜ ਦੇ ਜੋ ਹਾਲਾਤ ਆ ਪਾਰਟੀ ਦੇ, ਉਹ ਵੀ ਮੰਨੋ ਵੀ ਸਾਡੇ ਹਾਲਾਤ ਹੋਏ ਪਏ ਆ, ਮੈਂ ਮੰਨਦਾ ਹੋਏ ਪਏ ਆ। ਪਾਰਟੀ ਸੁਧਾਰ ਕਰਨ ਦੀ ਲੋੜ ਹੈ। ਆਪਾਂ ਇਹ 'ਤੇ video ਬਣਾਈਆਂ ਸੀ, ਨਵੇਂ ਮੁੰਡਿਆਂ ਨੂੰ ਅੱਗੇ ਲੈ ਕੇ ਆਉਣ ਦੀ ਲੋੜ ਹੈ ਤੇ ਫਿਰ ਪਾਰਟੀ ਸੁਧਾਰ ਹੋਊਗਾ। ਜਿਹੜੇ ਲੋਕਲ ਲੀਡਰ ਹੈ ਉਹਨਾਂ ਨੂੰ ਪਿੱਛੇ ਕਰ ਦਿੱਤਾ ਜਾਵੇ, ਪਿੰਡ ਪਿੰਡ ਪੁੱਛ ਕੇ ਵੀ ਕਿਹੜੇ ਲੀਡਰ ਤੁਹਾਨੂੰ ਖਰਾਬ ਕਰਦੇ ਆ। ਬਾਕੀ ਸਭ ਨਾਲ ਪਿਆਰ ਬਣਾ ਕੇ ਰੱਖੋ ਤੇ ਆਪਸੀ ਪਿਆਰ ਬਹੁਤ ਜ਼ਰੂਰੀ ਹੈ। ਇਲੈਕਸ਼ਨ ਆ ਜਾਂਦੇ ਆ, ਸਾਰਾ ਸਾਲ ਸਾਰੀ ਜ਼ਿੰਦਗੀ ਆਪਾਂ ਇਕੱਠੇ ਰਹਿਣਾ, ਤਾਂ ਕਰਕੇ ਸਭ ਨਾਲ ਪਿਆਰ ਬਣਾ ਕੇ ਰੱਖੋ। ਕੋਈ ਗਲਤੀ ਫਲਤੀ ਹੋਈ ਹੋਵੇ ਉਹਦੇ ਲਈ ਮੈਂ ਮਾਫੀ ਮੰਗਦਾ। ਓਕੇ ਦੋਸਤੋ, ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ। ਇੱਕ ਮਿੰਟ ਇੱਕ ਮਿੰਟ ਦੋਸਤੋ, ਇੱਕ ਗੱਲ ਰਹਿ ਗਈ ਸੀ। ਅੱਛਾ, ਹੁਣ ਮੈਂ ਨਾ ਮਤਲਬ ਤੁਹਾਨੂੰ ਗੱਲ ਦੱਸਦਾ ਵੀ ਜੇ ਮੈਂ ਗੱਲ ਕਰੀ ਹੈ ਵੀ ਚਾਹ ਪੀਣ ਗਏ ਹੋ helicopter ਤੇ ਆਪਦੇ ਯਾਰ ਦੋਸਤ ਲਈ, ਯਾਰ ਦੋਸਤ ਦੇ ਘਰੇ driver ਦੇ। ਹੁਣ ਇਹਨੇ ਦੋ ਪਾਸੇ ਲੋਕਲ ਜਾ ਸਕਦੇ ਆ। ਇੱਕ ਪਾਸੇ ਜਿਹੜੇ ਨੈਗੇਟਿਵ ਵਾਲੇ ਹੋਣਗੇ ਉਹ ਪਤਾ ਕੀ ਆਖਣਗੇ? ਉਹ ਇਹ ਗੱਲ ਆਖਣਗੇ ਵੀ ਲੈ ਸਰਕਾਰੀ ਲੋਕਾਂ ਦਾ ਖਰਚਾ, ਲੋਕਾਂ ਦਾ ਉਹ ਹੈ ਤੇ ਉਹ ਤੇ ਉੱਡੇ ਫਿਰਦੇ ਆ, ਹਨਾ, ਹੋਣਗੇ ਨੇ ਬੰਦੇ। ਦੂਜੇ ਬੰਦੇ ਹੋਣਗੇ ਵੀ ਹਾਂ ਵਾਕਈ ਯਾਰ ਬੰਦੇ ਨੇ yaari ਨਿਭਾਈ ਹੈ। ਬਾਈ ਜੀ ਊਂ ਵੀ ਬਥੇਰਾ ਕੁਛ ਹੋਈ ਜਾਂਦਾ, ਕਈ ਤਾਂ ਹੁਣ ਐਂ ਕੰਮ ਵੀ ਨਹੀਂ ਕਰਦੇ, ਇਕੱਲੇ ਖਾਂਦੇ ਹੀ ਆ, ਇਹਨਾਂ ਨੇ ਤਾਂ ਕੰਮ ਬਹੁਤ ਕਰੇ ਆ। ਇਹ ਚੀਜ਼ਾਂ ਦਾ ਚਲੋ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਕੇ ਹਟਿਆ, ਜਿਹਨੇ ਨੈਗੇਟਿਵ ਸੋਚਣਾ ਉਹਨੇ ਸੋਚਣਾ ਹੀ ਸੋਚਣਾ, ਆਪਾਂ ਕੁਛ ਨਹੀਂ ਕਰ ਸਕਦੇ। ਹੂੰ ਕੋਈ ਨਹੀਂ, ਇਸ ਟੌਪਿਕ 'ਤੇ ਕਿਸੇ ਦਿਨ ਫੇਰ ਗੱਲ ਕਰਾਂਗੇ। ਤੇ ਚਲੋ ਖੁਸ਼ ਰਹੋ ਦੋਸਤੋ। Okay okay, bye bye, tata.